ਧਨਾਸਰੀ ਮਹੱਲਾ ਪਹਿਲਾ, ਘਰ ਦੂਜਾ, ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਨ ਪਤਿ ਪਾਵੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 685 ਤੇ ਸ਼ੋਭਨੀਕ ਧਨਾਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ ਜੋ ਦੂਜੇ ਘਰ ਵਿੱਚ ਅੱਠ ਬੰਦਾਂ ਵਾਲਾ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਮਹਾਰਾਜ ਆਪ ਨੂੰ ਅਗੰਮੀ ਹੁਕਮਨਾਮਾ ਬਖਸ਼ਿਸ਼ ਕਰ ਰਹੇ ਹਨ ਕਿ ਗੁਰੂ ਮਾਨੋ ਇੱਕ ਇਹੋ ਜਿਹਾ ਸਮੁੰਦਰ ਹੈ ਜੋ ਉਹਦੀ ਸਿਫਤ ਸਲਾਹ ਦੇ ਗੁਣਾਂ ਨਾਲ ਨਕਾ ਨਕ ਭਰਿਆ ਹੋਇਆ ਹੈ। ਉਸ ਦੇ ਵਿੱਚੋਂ ਇਹੋ ਜਿਹੀ ਚੋਗ ਚੁਗੋ ਜੋ ਪਰਮੇਸ਼ਰ ਨੂੰ ਚੰਗੀ ਲੱਗਦੀ, ਉਸ ਦੇ ਵਿਧੀ ਵਿਧਾਨ ਅਨੁਸਾਰ ਹੈ। ਗੁਰਮੁਖ ਬਣ ਕੇ, ਸੰਤ ਬਣ ਕੇ ਉਸ ਦੇ ਵਿੱਚੋਂ ਚੋਗ ਚੁਗੋ ਤੇ ਇਸ ਨੂੰ ਛੱਡ ਕੇ ਦੂਰ ਨਾ ਜਾਵੋ। ਇਸ ਗੁਰੂ ਸਰੋਵਰ ਦੇ ਵਿੱਚ ਹੰਸ ਬਣ ਕੇ ਜੀਵਨ ਦੇ ਪ੍ਰਾਣ ਦੇਣ ਵਾਲੇ ਪ੍ਰਾਣਾਂ ਦੇ ਮਾਲਕ ਪ੍ਰਭੂ ਨੂੰ ਲੱਭ ਲਵੋ। ਕਿਆ ਬਗ ਬਪੁੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨ ਜਾਏ। ਰਹਾਉ। ਮਹਾਰਾਜ ਕਹਿੰਦੇ, ਇਸ ਸਮਾਜ ਸੰਸਾਰ ਦੇ ਵਿੱਚ ਬਹੁਤ ਲੋਕ ਹਨ, ਉਹ ਬੰਗਲੇ ਵਰਗੇ ਹਨ ਤੇ ਛੱਪੜ ਦੇ ਵਿੱਚ ਹੀ ਜੀਵਨ ਗੁਜ਼ਾਰ ਦਿੰਦੇ ਹਨ, ਲੱਭਦੇ ਫਿਰਦੇ ਹਨ ਤੇ ਉਹ ਸਗੋਂ ਲਿਬੜ ਜਾਂਦੇ ਹਨ ਵਿਕਾਰਾਂ ਦੇ ਚਿੱਕੜ ਦੇ ਨਾਲ ਤੇ ਉਹਨਾਂ ਦੀ ਮੈਲ ਦੂਰ ਨਹੀਂ ਹੁੰਦੀ। ਰਖ ਰਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ। ਬੜੇ ਵਿਚਾਰਸ਼ੀਲ ਹੋ ਕੇ ਸੁਰਤ ਧਿਆਨ ਦੇ ਨਾਲ ਪੈਰ ਪੁੱਟੋ, ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰਕੇ ਉਸ ਦੇ ਵਿੱਚ, ਨਿਰੰਕਾਰ ਦੇ ਵਿੱਚ ਹੀ ਰਲ ਜਾਵੋ। ਮੁਕਤੀ ਦੇਣ ਵਾਲਾ ਜੋ ਨਾਮ ਰਸ ਪਦਾਰਥ ਹੈ, ਉਸ ਦਾ ਸਵਾਦ ਚੱਖੋ, ਤੁਹਾਡਾ ਆਉਣ ਜਾਣ ਹੀ ਮੁੱਕ ਜਾਵੇਗਾ, ਗੁਰੂ ਤੁਹਾਡੀ ਰੱਖਿਆ ਕਰੇਗਾ। ਸਰਵਰ ਹੰਸਾ ਛੋੜ ਨ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਸਰਵਰ ਮੈਂ ਹੰਸ, ਹੰਸ ਮੈਂ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਉਸ ਗੁਰੂ ਸਰੋਵਰ ਨੂੰ ਛੱਡ ਕੇ ਹੰਸ ਬਣ ਕੇ ਰਹੋ ਤੇ ਪ੍ਰੇਮਾ ਭਗਤੀ ਦੁਆਰਾ ਡਰ ਅਦਬ ਦੇ ਨਾਲ ਪਰਮੇਸ਼ਰ ਦੀ ਸਿਫਤ ਸਲਾਹ ਕਰੋ, ਆਤਮਿਕ ਅਡੋਲਤਾ ਵਿੱਚ ਪਹੁੰਚ ਜਾਵੋਗੇ। ਗੁਰੂ ਸਰੋਵਰ ਦੇ ਵਿੱਚ ਹੰਸ ਬਣ ਕੇ ਇਹੋ ਜਿਹੀ ਚੋਗ ਚੁਣੋ ਕਿ ਤੁਸੀਂ ਖੁਦ ਸਾਗਰ ਹੀ ਬਣ ਜਾਵੋ। ਗੁਰੂ ਦੀ ਸਿਫਤ ਸਲਾਹ ਕਥਨ ਤੋਂ ਬਾਹਰ ਹੈ, ਇੰਨੀ ਕਹਿ ਸਕਦੇ ਹਾਂ।
ਕਿ ਉਸ ਦੀ ਸਿਫਤ ਸਲਾਹ ਕਰਨ ਦੇ ਨਾਲ ਤੁਹਾਡੀ ਵੀ ਸਿਫਤ ਹੋਣੀ ਸ਼ੁਰੂ ਹੋ ਜਾਵੇਗੀ। ਸੁੰਨ ਮੰਡਲ ਇਕ ਜੋਗੀ ਬੈਸੇ, ਨਾਰ ਨ ਪੁਰਖ ਕਹੋ ਕਉ ਕੈਸੇ। ਤ੍ਰਿਭੁਵਨ ਜੋਤ ਰਹੈ ਲਿਵ ਲਾਈ, ਸੁਰ ਨਰ ਨਾਥ ਸਚੇ ਸਰਣਾਈ। ਇਹੋ ਜਿਹੀ ਅਫੁਰ ਅਵਸਥਾ ਬਣਾ ਲਓ ਉਸ ਦੇ ਜੋਗ ਵਿੱਚ ਜੁੜ ਕੇ, ਤੇ ਉਹ ਮੇਲ ਫੀਮੇਲ ਦਾ ਝੰਜਟ ਹੀ ਮੁੱਕ ਜਾਵੇਗਾ। ਜਿਹਦੀ ਜੋਤ ਤਿੰਨਾਂ ਭਵਨਾਂ ਵਿੱਚ ਜਗ ਰਹੀ ਹੈ, ਜਿਹਦਾ ਹਰ ਥਾਂ ਰਾਜ ਹੈ, ਉਸ ਦੇ ਨਾਲ ਲਿਵ ਲਾ ਕੇ ਰੱਖੋ। ਦੇਵਤੇ, ਮਨੁੱਖ, ਨਾਥ ਸਾਰੇ ਉਸ ਦੀ ਸ਼ਰਨ ਵਿੱਚ ਹਨ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਿਜ ਵਿਚਾਰੀ। ਭਗਤ ਵਛਲ ਭੈ ਕਾਟਨ ਹਾਰੇ, ਹਉਮੈ ਮਾਰ ਮਿਲੇ ਪਗ ਧਾਰੇ। ਸਾਰੇ ਸੁੱਖ ਆਨੰਦ ਦੇਣ ਵਾਲਾ ਉਹ ਪਰਮੇਸ਼ਰ ਹੈ। ਉਸ ਨੂੰ ਆਪਣਾ ਆਸਰਾ ਬਣਾਓ, ਗੁਰੂ ਦੀ ਮੱਤ ਦੇ ਤੁਰ ਕੇ ਭਗਤੀ ਕਰੋ, ਸਹਿਜ ਅਵਸਥਾ ਦੀ ਤਾਂਘ ਰੱਖੋ। ਉਹ ਭਗਤੀ ਕਰਨ ਵਾਲਿਆਂ ਦੇ ਸਾਰੇ ਦੁੱਖ, ਦਰਦ, ਭੈ ਕੱਟ ਦੇਣ ਵਾਲਾ ਹੈ। ਆਪਣੀ ਹਉਮੈ ਨੂੰ ਮਾਰ ਕੇ ਗੁਰੂ ਦੇ ਦੱਸੇ ਰਾਹ ਦੇ ਉੱਤੇ ਤੁਰੋ। ਅਨਕ ਜਤਨ ਕਰ ਕਾਲ ਸੰਤਾਏ, ਮਰਨ ਲਖਾਏ ਮੰਡਲ ਮੈਂ ਆਏ। ਗੁਰੂ ਦੀ ਮੰਨਣ ਤੋਂ ਬਗੈਰ ਜਿੰਨੇ ਵੀ ਕੰਮ ਕਰ ਰਹੇ ਉਹ ਮਰਨ ਦੀ ਫਾਹੀ ਵਾਲੇ ਹੀ ਹਨ। ਉਹਨਾਂ ਦਾ ਨਤੀਜਾ ਮੌਤ ਹੀ ਹੈ। ਜਨਮ ਪਦਾਰਥ ਦੁਬਿਧਾ ਖੋਵੈ, ਆਪ ਨ ਚੀਨਸ ਭਰਮ ਭਰਮ ਰੋਵੈ। ਜਿਹੜਾ ਨਾਮ ਪਦਾਰਥ ਪਾਉਣਾ ਸੀ, ਉਹ ਆਪਣੀ ਮੱਤ ਦੇ ਤੁਰ ਕੇ ਗਵਾ ਲਿਆ, ਆਪਣੇ ਅੰਦਰ ਉਸ ਨੂੰ ਪਛਾਣਿਆ ਹੀ ਨਾ, ਭਰਮ ਭਰਮ ਕੇ ਤੁਸੀਂ ਰੋ ਰਹੇ ਹੋ। ਕਹਤਉ ਪੜਤਉ ਸੁਣਤਉ ਏਕ, ਧੀਰਜ ਧਰਮ ਧਰਣੀ ਧਰ ਟੇਕ। ਜਤ ਸਤ ਸੰਜਮ ਹਿਰਦੈ ਸਮਾਏ, ਚੌਥੇ ਪਦ ਕੋ ਜੇ ਮਨ ਪਤੀਆਏ। ਜੇ ਤੁਸੀਂ ਧਾਰ ਲਵੋਗੇ, ਅਰਦਾਸ ਕਰੋਗੇ ਕਿ ਮਹਾਰਾਜ ਚੌਥਾ ਪਦ ਪ੍ਰਾਪਤ ਹੋ ਜਾਵੇ, ਫਿਰ ਤੁਸੀਂ ਗੁਰੂ ਦੀ ਬਾਣੀ ਨੂੰ ਬੋਲੋਗੇ, ਪੜ੍ਹੋਗੇ, ਗਾਓਗੇ, ਸੁਣੋਗੇ, ਇੱਕ ਪਰਮੇਸ਼ਰ ਦੇ ਨਾਲ ਲਿਵ ਲਾ ਕੇ ਰੱਖੋਗੇ, ਧੀਰਜ ਆ ਜਾਊਗਾ, ਧਰਮ ਸ਼ੁਰੂ ਹੋ ਜਾਵੇਗਾ। ਜਤ ਤੇ ਸਤ ਦੇ ਜੋ ਸੰਜਮ ਦੇ ਗੁਣ ਹਨ, ਉਹ ਤੁਹਾਡੇ ਵਿੱਚ ਆ ਜਾਣਗੇ। ਸਾਚੇ ਨਿਰਮਲ ਮੈਲ ਨ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੇ। ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ।
ਜਦੋਂ ਤੁਹਾਡਾ ਮਨ ਸੱਚਾ ਹੋ ਗਿਆ, ਮੈਲ ਰਹਿਤ ਹੋ ਗਿਆ, ਫਿਰ ਤੁਹਾਨੂੰ ਮੈਲ ਲੱਗੂਗੀ ਹੀ ਨਹੀਂ। ਗੁਰੂ ਦੇ ਸ਼ਬਦ ਦੇ ਉੱਤੇ ਤੁਰ ਕੇ ਤੁਹਾਡੇ ਡਰ, ਭਰਮ, ਭੈ ਸਭ ਮੁੱਕ ਜਾਣਗੇ। ਉਸ ਪਰਮੇਸ਼ਰ ਦੀ ਸੂਰਤ ਮੂਰਤ ਇੰਨੀ ਸੋਹਣੀ ਹੈ, ਆਦਿ ਜੁਗਾਂ ਤੋਂ ਚੱਲਦੀ ਆ ਰਹੀ ਹੈ, ਹੁਣ ਵੀ ਤੇ ਅਗਾਂਹ ਵੀ ਰਹੇਗੀ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ, ਉਸ ਸੱਚੇ ਪਰਮੇਸ਼ਰ ਦੇ ਨਾਲ ਉਹਦੇ ਵਰਗੇ ਹੀ ਹੋ ਜਾਓ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਪ ਕਰੀਏ, ਹੰਸ ਬਣ ਕੇ ਚੱਲੀਏ, ਬੰਗਲੇ ਬਣ ਕੇ ਨਾ ਚੱਲੀਏ। ਵਾਹਿਗੁਰੂ। ਵਾਹਿਗੁਰੂ।